ਗਾਇਕ Surjeet Khan Rajvir Jawanda ਦਾ ਜਿਹੜਾ ਹਾਲ ਚਾਲ ਜਾਣਨ ਆਏ ਨੇ, ਗੱਲਬਾਤ ਕਰਦੇ ਹਾਂ। Surjeet Khan ਜੀ, ਲਗਾਤਾਰ ਜਿਹੜਾ ਮਾੜੀ ਘਟਨਾ ਜਿਹੜੀ ਆ ਵਾਪਰੀ ਆ, ਪਹਿਲਾਂ ਹਲੇ ਹਾਲੇ ਮੁੱਕੇ ਨਹੀਂ ਸੀਗਾ, ਅੱਜ Rajvir Jawanda ਦਾ ਜਿਹੜਾ ਕੀ ਜਾਣਕਾਰੀ ਮਿਲੀ ਆ ਤੁਹਾਨੂੰ ਇਹਦੀ?
ਜਾਣਕਾਰੀ ਜੀ ਬਸ ਹੁਣੇ ਪਤਾ ਲੱਗਿਆ, ਵੈਰੀ ਬੈਡ ਨਿਊਜ਼ ਆ। ਪਰਮਾਤਮਾ ਨਾਲ ਚਲੋ ਸੱਟ ਵੱਜ ਗਈ ਆ ਤਾਂ ਪਰਮਾਤਮਾ ਰਿਕਵਰ ਕਰ ਦੇਵੇ ਬਸ। ਹਲੇ ਜਾ ਕੇ ਹਾਲ ਚਾਲ ਪੁੱਛਦੇ ਆ। ਤੁਸੀਂ ਅੰਦਰੋਂ ਆਏ ਹੁਣ, ਕਿੱਦਾਂ ਕੀ ਰਿਪੋਰਟ ਹੈ?
ਪਰ ਹਲੇ ਤੱਕ ਜੋ ਸਾਡੀ ਉਹ ਸੂਚਨਾ ਮਿਲੀ ਆ, ਉਹ ਗੰਭੀਰ ਦੱਸ ਰਹੇ ਨੇ। ਤੁਹਾਡੇ ਕੋਲ ਹੁਣ ਤੱਕ ਆਈ ਹੋਊ ਜਾਂ ਕਿਸੇ ਗਰੁੱਪ ਨਾਲ ਕਿਸੇ ਨਾਲ?
ਨਹੀਂ, ਕੋਈ ਖਬਰ ਨਹੀਂ ਆਈ ਹਲੇ ਤੱਕ। ਇਦਾਂ ਲੱਗਿਆ ਵੀ ਕਿਤੇ ਇਹਦਾ ਐਕਸੀਡੈਂਟ ਹੋਇਆ। ਹੁਣ ਜਾ ਕੇ ਦੇਖਦੇ ਆ ਤੇ ਕਿੱਦਾਂ ਮਾਲਕ ਅੱਗੇ ਬਸ ਦਿਲ ਕੰਬੀ ਜਾਂਦਾ। ਬਸ ਇਹੀ ਆ ਕਿ ਪਰਮਾਤਮਾ ਠੀਕ ਰੱਖੇ। ਬਹੁਤ
ਕਿਸੇ ਨਾਲ ਗੱਲਬਾਤ ਹੋਈ, ਕਿਸੇ ਗਾਇਕ ਨਾਲ ਜਾਂ ਪਰਿਵਾਰਕ ਮੈਂਬਰ ਨਾਲ?
ਫੋਨ ਬਹੁਤ ਆਏ ਸਭ, ਨਹੀਂ ਪਰਿਵਾਰਕ ਮੈਂਬਰ ਨਾਲ ਕਿਸੇ ਨਾਲ ਨਹੀਂ ਗੱਲ ਹੋਈ। ਕਾਫੀ ਮਿੱਤਰ ਪਿਆਰਾਂ ਦੇ ਫੋਨ ਆਏ, ਕਿੰਗ ਗਰੇਵਾਲ ਦਾ ਜਿੱਦਾਂ ਕਾਫੀਆਂ ਦੇ ਜਿਹੜੇ ਨੇੜਤਾ ਜਿਹਦੇ ਨਾਲ ਸਾਡੀ, ਤੇ ਉਹਨਾਂ ਦੇ ਫੋਨ ਆਏ ਆ ਕਿ ਵੀ ਇੱਦਾਂ ਦਾ ਕਰਕੇ ਹੈਪਨ ਹੋ ਗਿਆ। ਤੇ ਦੂਰ ਸੀਗੇ, ਅਸੀਂ ਇਕੱਠੇ ਹੋਏ, ਹੁਣ ਬਸ ਭਜਾ ਕੇ ਗੱਡੀ ਸਿੱਧੇ ਇੱਥੇ ਹੀ ਆ ਰਹੇ ਹਾਂ। ਹੁਣ ਦੇਖਦੇ ਜਾ ਕੇ ਅੰਦਰ।
ਕੀ ਪਹਿਲਾਂ ਜਾਣਕਾਰੀ ਹੈ ਕਿ ਇਹਨੂੰ ਬੜੀ ਕਹਿੰਦੇ ਰਾਈਡ ਦੀ ਕਹਿੰਦੇ ਬੜਾ ਸ਼ੌਂਕ ਸੀਗਾ, ਕਹਿੰਦੇ ਮੋਟਰਸਾਈਕਲ ਬੜਾ ਚਲਾ ਰਹੇ ਹੁੰਦੇ ਸੀਗੇ।
ਚਲੋ ਹਾਂ, ਸ਼ੌਕ ਤਾਂ ਦੇਖਦੇ ਹੁੰਦੇ ਪਹਿਲਾਂ ਪਾਉਂਦੇ ਰਹਿੰਦੇ ਸੀ ਗਾਣੇ ਤੇ, ਪਰ ਪਤਾ ਨਹੀਂ ਹੁਣ ਮੋਟਰਸਾਈਕਲਾਂ ਦੇ ਫੋਟੋ ਫੋਟੋ ਤਾਂ ਕਾਫੀ ਪੈਂਦੀਆਂ ਸੀ ਉਹਨਾਂ ਦੀਆਂ। ਤੇ ਬਸ ਮਾਲਕ ਮਿਹਰ ਕਰੇ ਜੀ ਬਸ।
ਹਾਂ ਬਸ ਇਹੀ।
ਹਾਂਜੀ,
ਚਲੋ ਪ੍ਰਮਾਤਮਾ ਭਲੀ ਕਰੇ। ਬਿਲਕੁਲ Surjeet Khan ਸੀ ਅੰਦਰ ਮਿਲਣ ਚੱਲੇ ਨੇ, ਕਹਿੰਦੇ ਅਸੀਂ ਮਿਲ ਲਈ ਆਈਏ। ਤੇ ਉਸ ਤੋਂ ਬਾਅਦ ਕਿਉਂਕਿ ਜੋ ਸਾਡੇ ਕੋਲ ਜਾਣਕਾਰੀ ਮਿਲੀ ਆ ਕਿ ਉਹਨਾਂ ਦਾ ਜਿਹੜਾ ਹਾਦਸਾ ਕਾਫੀ ਜ਼ਿਆਦਾ ਗੰਭੀਰ ਆ ਤੇ ਹਾਲਤ ਵੀ ਗੰਭੀਰ ਆ। ਉਹ ਕਹਿੰਦੇ ਮੈਨੂੰ ਆਪਣੇ ਦੋਸਤਾਂ ਮਿੱਤਰਾਂ ਤੋਂ ਤੇ ਜਾਣਕਾਰੀ ਮਿਲੀ ਆ ਕਿ ਉਹਨਾਂ ਦਾ ਜਿਹੜਾ ਇਲਾਜ ਆ ਉੱਥੇ ਚੱਲ ਰਿਹਾ, ਹਸਪਤਾਲ ਚੱਲੇ ਨੇ। ਕਹਿੰਦੇ ਪਹਿਲਾਂ ਇੱਕ ਵਾਰ ਮੈਂ ਦੇਖ ਲਾਂ ਅੰਦਰ ਜਾ ਕੇ ਕਿਸ ਤਰ੍ਹਾਂ ਦੀ ਸਿਹਤ ਆ ਉਹਨਾਂ ਦੀ, ਕਿਉਂਕਿ ਪਰ ਹਰ ਕੋਈ ਇਹੀ ਚਾਹੁੰਦਾ ਕਿ ਪਰਮਾਤਮਾ ਭਲੀ ਕਰੇ, ਕਿਉਂਕਿ ਨਹੀਂ ਚਾਹੁੰਦਾ ਕਿ ਕਿਉਂਕਿ ਨੌਜਵਾਨ ਗਾਇਕ ਆ ਤੇ ਕਾਫੀ ਜ਼ਿਆਦਾ ਉਹਨਾਂ ਦੇ ਗਾਣੇ ਨੇ ਜਿਹੜੇ ਲੋਕਾਂ ਦੇ ਦਿਲਾਂ 'ਤੇ ਛਾਏ ਰਹੇ ਨੇ। ਤੇ ਹੁਣ ਜਦੋਂ ਅੱਜ ਅਚਾਨਕ ਐਕਸੀਡੈਂਟ ਹੁੰਦਾ ਤੇ ਲਗਾਤਾਰ ਉਹਨਾਂ ਦੇ ਚਾਹਣ ਵਾਲਿਆਂ ਦੇ ਫੋਨ ਵੱਜਣੇ, ਉਸ ਤੋਂ ਬਾਅਦ ਲਗਾਤਾਰ ਗਾਇਕ ਨੇ ਪ੍ਰਵੀਸ਼ ਵਰਮਾ ਹੋਵੇ ਜਾਂ ਜੱਸ ਜਿਹੜਾ ਰੰਧਾਵਾ ਹੋਵੇ ਜਾਂ ਜੱਸ ਸਿੱਧੂ ਹੋਣ, ਤੇ ਲਗਾਤਾਰ ਜਿਹੜੇ ਜਿੰਨੇ ਵੀ ਮਤਲਬ ਗਾਇਕ ਨੇ ਉਹਨਾਂ ਨੂੰ ਪਤਾ ਲੱਗਦਾ, ਕਿਉਂਕਿ ਬਹੁਤ ਸਾਰੇ ਗਾਇਕ ਨੇ ਜਿਹੜੇ ਮੋਹਾਲੀ ਰਹਿੰਦੇ ਨੇ, ਮੋਹਾਲੀ ਤੋਂ ਆ ਕੇ ਉਹ ਇੱਥੇ ਨੇੜੇ ਜਿਹੜੇ ਆ ਕੇ ਹਸਪਤਾਲ ਦੇ ਵਿੱਚ ਆ ਕੇ ਹਾਲ ਚਾਲ ਬਣੇ। ਇਸ ਤੋਂ ਪਹਿਲਾਂ ਅਕਾਲੀ ਆਗੂ ਜਿਹੜੇ ਅਰਸ਼ਦੀਪ ਕਲੇਰ ਨੇ ਉਹ ਵੀ ਹਾਲ ਚਾਲ ਪੁੱਛ ਕੇ ਗਏ ਨੇ ਤੇ ਉਹਨਾਂ ਦਾ ਵੀ ਕਹਿਣਾ ਕਿ ਹਾਲਤ ਆ ਜਿਹੜੀ ਕਾਫੀ ਗੰਭੀਰ ਆ, ਪਰ ਫਿਲਹਾਲ ਹਲੇ ਹਸਪਤਾਲ ਵੱਲੋਂ ਕਿਸੇ ਤਰ੍ਹਾਂ ਕੋਈ ਬੁਲੇਟਿਨ ਨਹੀਂ ਜਾਰੀ ਕੀਤਾ। ਉਡੀਕ ਕੀਤੀ ਜਾ ਰਹੀ ਹੈ ਕਿ ਹਸਪਤਾਲ ਵੱਲੋਂ ਜਿਹੜੀ ਆ ਉਹਨਾਂ ਦਾ ਕੋਈ ਬੁਲੇਟਿਨ ਜਾਰੀ ਕੀਤਾ, ਪਰ ਫਿਲਹਾਲ ਡਾਕਟਰਾਂ ਦੀ ਨਿਗਰਾਨੀ ਹੇਠ ਹੈਗੇ ਨੇ ਉਹ ਤੇ ਉਹਨਾਂ ਦਾ ਜਿਹੜੇ ਲਗਾਤਾਰ ਟ੍ਰੀਟਮੈਂਟ ਚੱਲ ਰਿਹਾ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਆ ਕਿ ਅੰਦਰੋਂ ਕੋਈ ਚੰਗੀ ਖਬਰ ਜ਼ਰੂਰ ਮਿਲੇ। ਕੈਮਰਾਮੈਨ ਨਿਤਿਨ ਦੇ ਨਾਲ ਗੁਰਦੀਪ ਬੈਨੀਪਾਲ, Daily Post Punjabi. ਗਾਇਕ Surjeet Khan Rajvir Jawanda ਦਾ ਜਿਹੜਾ ਹਾਲ ਚਾਲ ਜਾਣਨ ਆਏ ਨੇ, ਗੱਲਬਾਤ ਕਰਦੇ ਹਾਂ। Surjeet Khan ਜੀ, ਲਗਾਤਾਰ ਜਿਹੜਾ ਮਾੜੀ ਘਟਨਾ ਜਿਹੜੀ ਆ ਵਾਪਰੀ ਆ, ਪਹਿਲਾਂ ਹਲੇ ਹਾਲੇ ਮੁੱਕੇ ਨਹੀਂ ਸੀਗਾ, ਅੱਜ Rajvir Jawanda ਦਾ ਜਿਹੜਾ ਕੀ ਜਾਣਕਾਰੀ ਮਿਲੀ ਆ ਤੁਹਾਨੂੰ ਇਹਦੀ?
ਜਾਣਕਾਰੀ ਜੀ ਬਸ ਹੁਣੇ ਪਤਾ ਲੱਗਿਆ, ਵੈਰੀ ਬੈਡ ਨਿਊਜ਼ ਆ। ਪਰਮਾਤਮਾ ਨਾਲ ਚਲੋ ਸੱਟ ਵੱਜ ਗਈ ਆ ਤਾਂ ਪਰਮਾਤਮਾ ਰਿਕਵਰ ਕਰ ਦੇਵੇ ਬਸ। ਹਲੇ ਜਾ ਕੇ ਹਾਲ ਚਾਲ ਪੁੱਛਦੇ ਆ। ਤੁਸੀਂ ਅੰਦਰੋਂ ਆਏ ਹੁਣ, ਕਿੱਦਾਂ ਕੀ ਰਿਪੋਰਟ ਹੈ?
ਪਰ ਹਲੇ ਤੱਕ ਜੋ ਸਾਡੀ ਉਹ ਸੂਚਨਾ ਮਿਲੀ ਆ, ਉਹ ਗੰਭੀਰ ਦੱਸ ਰਹੇ ਨੇ। ਤੁਹਾਡੇ ਕੋਲ ਹੁਣ ਤੱਕ ਆਈ ਹੋਊ ਜਾਂ ਕਿਸੇ ਗਰੁੱਪ ਨਾਲ ਕਿਸੇ ਨਾਲ?
ਨਹੀਂ, ਕੋਈ ਖਬਰ ਨਹੀਂ ਆਈ ਹਲੇ ਤੱਕ। ਇਦਾਂ ਲੱਗਿਆ ਵੀ ਕਿਤੇ ਇਹਦਾ ਐਕਸੀਡੈਂਟ ਹੋਇਆ। ਹੁਣ ਜਾ ਕੇ ਦੇਖਦੇ ਆ ਤੇ ਕਿੱਦਾਂ ਮਾਲਕ ਅੱਗੇ ਬਸ ਦਿਲ ਕੰਬੀ ਜਾਂਦਾ, ਬਸ ਇਹੀ ਆ ਕਿ ਪਰਮਾਤਮਾ ਠੀਕ ਰੱਖੇ।
ਕਿਸੇ ਨਾਲ ਗੱਲਬਾਤ ਹੋਈ, ਕਿਸੇ ਗਾਇਕ ਨਾਲ ਜਾਂ ਪਰਿਵਾਰ?
ਫੋਨ ਬਹੁਤ ਆਏ ਸਭ, ਨਹੀਂ, ਪਰਿਵਾਰਕ ਮੈਂਬਰ ਨਾਲ ਕਿਸੇ ਨਾਲ ਨਹੀਂ ਗੱਲ ਹੋਈ। ਕਾਫੀ ਮਿੱਤਰ ਪਿਆਰਾਂ ਦੇ ਫੋਨ ਆਏ, ਕਿੰਗ ਗਰੇਵਾਲ ਦਾ ਜਿੱਦਾਂ, ਕਾਫੀਆਂ ਦੇ ਜਿਹੜੇ ਨੇੜਤਾ ਜਿਹਦੇ ਨਾਲ ਸਾਡੀ, ਤੇ ਉਹਨਾਂ ਦੇ ਫੋਨ ਆਏ ਆ ਕਿ ਵੀ ਇੱਦਾਂ ਦਾ ਕਰਕੇ ਹੈਪਨ ਹੋ ਗਿਆ ਤੇ ਦੂਰ ਸੀਗੇ, ਅਸੀਂ ਇਕੱਠੇ ਹੋਏ, ਹੁਣ ਬਸ ਭਜਾ ਕੇ ਗੱਡੀ ਸਿੱਧੇ ਇੱਥੇ ਹੀ ਆ ਰਹੇ ਹਾਂ, ਹੁਣ ਦੇਖਦੇ ਜਾ ਕੇ ਅੰਦਰ।
ਕਿ ਪਹਿਲਾਂ ਜਾਣਕਾਰੀ ਹੈ ਕਿ ਇਹਨੂੰ ਬੜੀ ਕਹਿੰਦੇ ਰਾਈਡ ਦੀ ਕਹਿੰਦੇ ਬੜਾ ਸ਼ੌਂਕ ਸੀਗਾ, ਕਹਿੰਦੇ ਮੋਟਰਸਾਈਕਲ ਬੜਾ ਚਲਾ ਰਹੇ ਹੁੰਦੇ ਸੀਗੇ।
ਚਲੋ ਹਾਂ, ਸ਼ੌਕ ਤਾਂ ਦੇਖਦੇ ਹੁੰਦੇ ਪਹਿਲਾਂ ਪਾਉਂਦੇ ਰਹਿੰਦੇ ਸੀ ਗਾਣੇ ਤੇ, ਪਰ ਪਤਾ ਨਹੀਂ ਹੁਣ ਮੋਟਰਸਾਈਕਲਾਂ ਦੇ ਫੋਟੋ ਫੋਟੋ ਤਾਂ ਕਾਫੀ ਪੈਂਦੀਆਂ ਸੀ ਉਹਨਾਂ ਦੀਆਂ, ਤੇ ਬਸ ਮਾਲਕ ਮਿਹਰ ਕਰੇ ਜੀ ਬਸ।
ਹਾਂ ਬਸ।
ਹਾਂਜੀ।
ਚਲੋ ਪ੍ਰਮਾਤਮਾ ਭਲੀ ਕਰੇ। ਬਿਲਕੁਲ Surjeet Khan ਸੀ ਅੰਦਰ ਮਿਲਣ ਚੱਲੇ ਨੇ, ਕਹਿੰਦੇ ਅਸੀਂ ਮਿਲ ਲਈ ਆਈਏ ਤੇ ਉਸ ਤੋਂ ਬਾਅਦ ਕਿਉਂਕਿ ਜੋ ਜੋ ਸਾਡੇ ਕੋਲ ਜਾਣਕਾਰੀ ਮਿਲੀ ਆ ਕਿ ਉਹਨਾਂ ਦਾ ਜਿਹੜਾ ਹਾਦਸਾ ਕਾਫੀ ਜ਼ਿਆਦਾ ਗੰਭੀਰ ਆ ਤੇ ਹਾਲਤ ਵੀ ਗੰਭੀਰ ਆ। ਉਹ ਕਹਿੰਦੇ ਮੈਨੂੰ ਆਪਣੇ ਦੋਸਤਾਂ ਮਿੱਤਰਾਂ ਤੋਂ ਤੇ ਜਾਣਕਾਰੀ ਮਿਲੀ ਆ ਕਿ ਉਹਨਾਂ ਦਾ ਜਿਹੜਾ ਇਲਾਜ ਆ ਉੱਥੇ ਚੱਲ ਰਿਹਾ, ਹਸਪਤਾਲ ਚੱਲੇ ਨੇ। ਕਹਿੰਦੇ ਪਹਿਲਾਂ ਇੱਕ ਵਾਰ ਮੈਂ ਦੇਖ ਲਾਂ ਅੰਦਰ ਜਾ ਕੇ ਕਿਸ ਤਰ੍ਹਾਂ ਦੀ ਸਿਹਤ ਆ ਉਹਨਾਂ ਦੀ, ਕਿਉਂਕਿ ਪਰ ਹਰ ਕੋਈ ਇਹੀ ਚਾਹੁੰਦਾ ਕਿ ਪਰਮਾਤਮਾ ਭਲੀ ਕਰੇ, ਕਿਉਂਕਿ ਨਹੀਂ ਚਾਹੁੰਦਾ ਕਿ ਕਿਉਂਕਿ ਨੌਜਵਾਨ ਗਾਇਕ ਆ ਤੇ ਕਾਫੀ ਜ਼ਿਆਦਾ ਉਹਨਾਂ ਦੇ ਗਾਣੇ ਨੇ ਜਿਹੜੇ ਲੋਕਾਂ ਦੇ ਦਿਲਾਂ ਤੇ ਛਾਏ ਰਹੇ ਨੇ। ਤੇ ਹੁਣ ਜਦੋਂ ਅੱਜ ਅਚਾਨਕ ਐਕਸੀਡੈਂਟ ਹੁੰਦਾ ਤੇ ਲਗਾਤਾਰ ਉਹਨਾਂ ਦੇ ਚਾਹਣ ਵਾਲਿਆਂ ਦੇ ਫੋਨ ਵੱਜਣੇ, ਉਸ ਤੋਂ ਬਾਅਦ ਲਗਾਤਾਰ ਗਾਇਕ ਨੇ ਪ੍ਰਵੀਸ਼ ਵਰਮਾ ਹੋਵੇ ਜਾਂ ਜੱਸ ਜਿਹੜਾ ਰੰਧਾਵਾ ਹੋਵੇ ਜਾਂ ਜੱਸ ਸਿੱਧੂ ਹੋਣ, ਤੇ ਲਗਾਤਾਰ ਜਿਹੜੇ ਜਿੰਨੇ ਵੀ ਮਤਲਬ ਗਾਇਕ ਨੇ ਉਹਨਾਂ ਨੂੰ ਪਤਾ ਲੱਗਦਾ, ਕਿਉਂਕਿ ਬਹੁਤ ਸਾਰੇ ਗਾਇਕ ਨੇ ਜਿਹੜੇ ਮੋਹਾਲੀ ਰਹਿੰਦੇ ਨੇ, ਮੋਹਾਲੀ ਤੋਂ ਆ ਕੇ ਉਹ ਇੱਥੇ ਨੇੜੇ ਜਿਹੜੇ ਆ ਕੇ ਹਸਪਤਾਲ ਦੇ ਵਿੱਚ ਆ ਕੇ ਹਾਲ ਚਾਲ ਬਣੇ। ਇਸ ਤੋਂ ਪਹਿਲਾਂ ਅਕਾਲੀ ਆਗੂ ਜਿਹੜੇ ਅਰਸ਼ਦੀਪ ਕਲੇਰ ਨੇ ਉਹ ਵੀ ਹਾਲ ਚਾਲ ਪੁੱਛ ਕੇ ਗਏ ਨੇ ਤੇ ਉਹਨਾਂ ਦਾ ਵੀ ਕਹਿਣਾ ਕਿ ਹਾਲਤ ਆ ਜਿਹੜੀ ਕਾਫੀ ਗੰਭੀਰ ਆ, ਪਰ ਫਿਲਹਾਲ ਹਲੇ ਹਸਪਤਾਲ ਵੱਲੋਂ ਕਿਸੇ ਤਰ੍ਹਾਂ ਕੋਈ ਬੁਲੇਟਿਨ ਨਹੀਂ ਜਾਰੀ ਕੀਤਾ। ਉਡੀਕ ਕੀਤੀ ਜਾ ਰਹੀ ਹੈ ਕਿ ਹਸਪਤਾਲ ਵੱਲੋਂ ਜਿਹੜੀ ਆ ਉਹਨਾਂ ਦਾ ਕੋਈ ਬੁਲੇਟਿਨ ਜਾਰੀ ਕੀਤਾ, ਪਰ ਫਿਲਹਾਲ ਡਾਕਟਰਾਂ ਦੀ ਨਿਗਰਾਨੀ ਹੇਠ ਹੈਗੇ ਨੇ ਉਹ ਤੇ ਉਹਨਾਂ ਦਾ ਜਿਹੜੇ ਲਗਾਤਾਰ ਟ੍ਰੀਟਮੈਂਟ ਚੱਲ ਰਿਹਾ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਆ ਕਿ ਅੰਦਰੋਂ ਕੋਈ ਚੰਗੀ ਖਬਰ ਜ਼ਰੂਰ ਮਿਲੇ। ਕੈਮਰਾਮੈਨ ਨਿਤਿਨ ਦੇ ਨਾਲ ਗੁਰਦੀਪ ਬੈਨੀਪਾਲ, daily post punjabi.